ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਰ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਭ ਚੰਨਨ ਮਦ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਰ ਦੇ ਮੋਹ ਬਚਾਵ ਹੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾਨਜ ਕਰਦੇ ਕਰੀਏ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੂੰ ਤੇ ਪਾਉ ਸੇਉ ਕਸੇ ਕਾ ਹਮਾਰੇ ਤਾਰਿਯਾ ਚਨ ਚਨ ਸਤਰ ਹਮਾਰੇ ਮਾਰਿਯਾ ਹੈ ਆਪ ਹਾਦੈ ਮੁਝੈ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰੇ ਹੋ ਰੱਛਾ ਰੱਖ ਲੈ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो पूरी चतरदश कंता काल पाए ब्रह्मा वपतरा काल पाए शिव ज्यु अमतरा काल पाए कर बिष्णु प्रकासा सकल काल काकिया तमासा जवन काल योगी शिव की यूं वेदराज ब्रह्मा ज्युथियो जवन काल सब लोक स्वारा नमस्कार है ताहे हमारा जवन काल सब जगत बनायो देव दया जछने पुजायो ਆਦ ਅੰਤ ਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੀਟੀ ਤੇ ਕੁੰਚਰਿ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਾਬੁਦ ਕਰ ਕਰਾਂ ਕਲਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤੋ ਕਬਹੁ ਤੁਮ ਮੈਂ ਮਿਲਤ ਦੇਖੇ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇਰ ਨਰ ਆਲਮ ਜਾਣਤ ਬੇਦ ਭੇਦ ਹਰੇ ਆਲਮ ਨਿਰੰਕ ਕਾਂ ਦਮਕਾਂ ਨਿਰੰਭ ਆਦ ਅਨੀਲ ਆਦ ਅਸੰਭ ਤਾਕਮ ਮੂਢ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਮੇਦਾ ਤਾਂ ਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵਾ ਪਾਪਣੀ ਬੁਧ ਹੈ ਜੇਤੀ ਵਰਨਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆਰੰਕ ਭਯੋ ਰਾਵ ਕਹੀ ਭੂ ਪਾਂਡ ਜੇਰ ਸਿਤ ਜਕਿ ਨਿ ਉਤਕੁਜ ਕਾਨ ਬਹੁ ਰਤ ਦਿਨੀ ਕਹੂ ਫੂਲ ਰਾਜਾ ਵੈ ਬੈਟਾ ਕਹੂ ਜਿਮਟ ਭਯੋ ਸੰਕਰ ਇਕੱਠਾ ਸਗਰੀ ਸ੍ਰਸ਼ਟ ਦਿਖਾਇ ਚੰਪਾਵਾ ਜੁਗਾ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖੋ ਮਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो इतब सरणी परे तिन कै दष्ट दुख तव मरे पुरख जमन पग परे ते हारे तिन कै तुम संकट सब तारे जो कल कोई कवारते है ताके काल न है है रक्षा होए ताहे सब काल दुष्टरिष्टोए तद काला कृपा दृष्ट तन जाहे ने हर हो ताके तब तन कमो हर हो इन सिध कर्मों सब होई दुष्ट चाचवै सकन कोई ਇਕ ਵਾਰ ਦਿਨ ਤੂੰ ਮੈਂ ਸੰਵਾਰਾਂ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇਹਾਰੂ ਕਹਾ ਦਾਦ ਦੁਸ਼ਟ ਦੋਖ ਤੇ ਲਹ ਖੜ ਕੇ ਤਮੈ ਸ਼ਰਣ ਤੇਹਾਰੀ ਆਪ ਹਾਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਰ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਭ ਚੰਨਨ ਮਦ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਰ ਦੇ ਮੋਹ ਬਚਾਵ ਹੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾਨਜ ਕਰਦੇ ਕਰੀਏ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੂੰ ਤੇ ਪਾਉ ਸੇਉ ਕਸੇ ਕਾ ਹਮਾਰੇ ਤਾਰਿਯਾ ਚਨ ਚਨ ਸਤਰ ਹਮਾਰੇ ਮਾਰਿਯਾ ਹੈ ਆਪ ਹਾਦੈ ਮੁਝੈ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰੇ ਹੋ ਰੱਛਾ ਰੱਖ ਲੈ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो पूरी चतरदश कंता काल पाए ब्रह्मा वपतरा काल पाए शिव ज्यु अमतरा काल पाए कर बिष्णु प्रकासा सकल काल काकिया तमासा जवन काल योगी शिव की यूं वेदराज ब्रह्मा ज्युथियो जवन काल सब लोक स्वारा नमस्कार है ताहे हमारा जवन काल सब जगत बनायो देव दया जछन उपजायो ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਛਾਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨਣ ਘਟ ਘਟ ਕੇ ਪਟ ਪਟ ਕੀ ਜਾਣੈ ਜਾਬੁਦ ਕਰ ਕਰਾਂ ਕਲਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤੋ ਕਬਹੁ ਤੁਮ ਮੈਂ ਮਿਲਤ ਦੇਖੇ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇਰ ਨਰ ਆਲਮ ਜਾਣਤ ਬੇਦ ਭੇਦ ਹਰੇ ਆਲਮ ਨਿਰੰਕ ਕਾਂ ਦਮਕਾਂ ਨਿਰੰਭ ਆਦ ਅਨੀਲ ਆਦ ਸੰਭ ਤਾ ਕੰ ਮੂਢ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਮੇਦਾ ਤਾਂ ਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਭੇਵਾ ਪਾਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾਂ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆਰੰਕ ਭਯੋ ਰਾਵ ਕਹੀ ਭੂ ਪਾਂਡ ਜੇਰ ਸਿਤ ਜਕਿ ਨਿ ਉਤਕੁਜ ਕਾਨ ਬਹੁ ਰਤ ਦਿਨੀ ਕਹੂ ਫੂਲ ਰਾਜਾ ਵੈ ਬੈਟਾ ਕਹੂ ਜਿਮਟ ਭਯੋ ਸੰਕਰ ਇਕੱਠਾ ਸਗਰੀ ਸ੍ਰਸ਼ਟ ਦਿਖਾਇ ਚੰਪਾਵਾਜੁਗਾ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖੋ ਮਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ جے اس تو اتب سرنی پرے تن کئی دشت دکھ توے مਰੇ پرکھ جمن પગ پرے تے ہارے تن کئی تم سنگٹ سب ٹاڑے جو کل کوئی کبارت ہے تا کہ کال نکھ ہے رچھہ ہوے تاں ہی سب کال ادشٹ رشتو ہے توں کالہ کرپا درشت تن جاہے نہ ہر ہو تا کہ تاں تن کمو ہر ہو رن سین کرموں سب ہوی دشت جاچ ویسے کنے کوئی ਇਕ ਵਾਰ ਦਿਨ ਤੂੰ ਮੈਂ ਸੰਵਾਰਾਂ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇਹਾਰੂ ਕਹਾ ਦਾਦ ਦੁਸ਼ਟ ਦੋਖ ਤੇ ਲਹ ਖੜ ਕੇ ਤਮੈ ਸਰਣ ਤੇਹਾਰੀ ਆਪ ਹਾਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਰ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਭ ਚੰਨਨ ਮਦ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਰ ਦੇ ਮੋਹ ਬਚਾਵ ਹੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾਨਜ ਕਰਦੇ ਕਰੀਏ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੂੰ ਤੇ ਪਾਉ ਸੇਉ ਕਸੇ ਕਾ ਹਮਾਰੇ ਤਾਰਿਯਾ ਚਨ ਚਨ ਸਤਰ ਹਮਾਰੇ ਮਾਰਿਯਾ ਹੈ ਆਪ ਹਾਦ ਦਾ ਮੁਝੈ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਤ ਜੋ ਕਰਿਓ ਹੋ ਰਛਾ ਰੱਖਨੇ ਹੋ ਮੋਹ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो पूरी चतरदश कंता काल पाए ब्रह्मा वपतरा काल पाए शिव ज्यु अमतरा काल पाए कर बिष्णु प्रकासा सकल काल काकिया तमासा जवन काल योगी शिव की यूं वेदराज ब्रह्मा ज्युथियो जवन काल सब लोक स्वारा नमस्कार है ताहे हमारा जवन काल सब जगत बनायो देव दया जछने पुजायो ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਛਾਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨਣ ਘਟ ਘਟ ਕੇ ਪੜ ਪੜ ਕੀ ਜਾਣੈ ਜਾਬੁਦ ਕਰ ਕਰਾਂ ਕਲਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤੋ ਕਬਹੁ ਤੁਮ ਮੈਂ ਮਿਲਤ ਦੇਖ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇਰ ਨਰ ਆਲਮ ਜਾਣਤ ਬੇਦ ਭੇਦ ਹਰੇ ਆਲਮ ਨਿਰੰਕ ਕਾਂ ਦਮਕਾਂ ਨਿਰੰਭ ਆਦ ਅਨੀਲ ਆਦ ਅਸੰਭ ਤਾ ਕੰ ਮੂਢ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਮੇਦਾ ਤਾਂ ਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਭੇਵਾ ਪਾਪਣੀ ਬੁਧ ਹੈ ਜੇਤੀ ਵਰਨਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਭਇਓ ਰਾਵ ਕਹੀ ਭੂ ਪਾਂਡ ਜੇ ਰੇ ਸਿਤ ਜਕੀਨੇ ਉਤ ਕੁਜ ਕਾਨ ਬਹੁ ਰਚ ਦੀਨੇ ਕਹੂੰ ਫੂਲ ਰਾਜਾ ਹੋਵੇ ਬੈਠਾ ਕਹੂੰ ਜਿਮਟ ਭਇਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਾ ਬਾਜ ਜੁਗਾ ਸਰੂਪ ਸਯੰ ਭਵ ਅਬ ਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो तव सरणी परे तिन कै दष्ट दुख तव मरे पुर्ख जमन पग परे ते हारे तिन कै तुम संकट सब तारे जो कल कोई कवारते है ताके काल लिख न है, है रच्छा होय ताहे सब काल दुष्टरिष्टोय तद काला कृपा दृष्ट तन जाहे न हर होत ताके तव तनक मोह हर होय चित कर्मों सब होई दुष्ट चाचवै सकन कोई ਇਕ ਵਾਰ ਦਿਨ ਤੂੰ ਮੈਂ ਸੰਵਾਰਾਂ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇਹਾਰੂ ਕਹਾ ਦਾਦ ਦੁਸ਼ਟ ਦੋਖ ਤੇ ਲਹ ਖੜ ਕੇ ਤਮੈ ਸ਼ਰਣ ਤੇਹਾਰੀ ਆਪ ਹਾਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਰ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਭ ਚੰਨਨ ਮਦ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਰ ਦੇ ਮੋਹ ਬਚਾਵ ਹੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾਨਜ ਕਰਦੇ ਕਰੀਏ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੂੰ ਤੇ ਪਾਉ ਸੇਉ ਕਸੇ ਕਾ ਹਮਾਰੇ ਤਾਰਿਯਾ ਚਨ ਚਨ ਸਤਰ ਹਮਾਰੇ ਮਾਰਿਯਾ ਹੈ ਆਪ ਹਾਦੈ ਮੁਝੈ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਹੋ ਰਛਾ ਰੱਖਨੇ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो पूरी चतरदश कंता काल पाए ब्रह्मा वपतरा काल पाए शिव ज्यु अमतरा काल पाए कर बिष्णु प्रकासा सकल काल काकिया तमासा जवन काल योगी शिव की यूं वेदराज ब्रह्मा ज्युथियो जवन काल सब लोक स्वारा नमस्कार है ताहे हमारा जवन काल सब जगत बनायो देव दया जछन उपजायो आदन्त के अवतारा सोई गुरु समझो हमारा नमस्कार तुसहि को हमारी सकल प्रजा ने आप सवारी सेवकन को सब गुण सुख दियो सत्रण को पल मो बद कियो कट कट के अंतर की जानत भले बुरे की पीर पहचानत चीटी ते कुंचरे असूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचानत कट कट के पट पट की जानत ਜਾਬੁਦ ਕਰ ਕਰਾਂ ਕਰਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਖੇ ਤਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਵਤਾ ਰੇ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਤਨ ਆਲਮ ਜਾਣਤ ਬੇਦ ਭੇਦ ਹਰੇ ਆਲਮ ਨਿਰੰਕ ਕਾਂ ਦਮਕਾਂ ਨਿਰੰਭ ਆਦ ਅਨੀਲ ਆਦ ਸੰਭ ਤਾਕਮ ਮੂਢ ਚਾਰਤ ਭੇਦਾਂ ਜਾਣ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰਪਾ ਹਣੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਭੇਵਾ ਪਾਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆਰੰਕ ਭਯੋ ਰਾਵ ਕਹੀ ਭੂ ਪਾਂਡ ਜੇਰ ਸਿਤ ਜਕਿ ਨਿ ਉਤਕੁਜ ਕਾਨ ਬਹੁ ਰਚ ਦਿਨੀ ਕਹੂ ਫੂਲ ਰਾਜਾ ਵੈ ਬੈਟਾ ਕਹੂ ਜਿਮਟ ਭਯੋ ਸੰਕਰ ਇਕੱਠਾ ਸਗਰੀ ਸ੍ਰਸ਼ਟ ਦਿਖਾਇ ਚੰਪਾਵਾਜੁਗਾ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖੋ ਮਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो इतव सरणी परे तिन कै दष्ट दुख तव मरे पुरख जमन पग परे ते हारे तिन कै तुम संकट सब तारे जो कल कोई कवारते है ताके काल न है है रक्षा होए ताहे सब काल दुष्टरिष्टे तद काला कृपा दृष्ट तन जाहे न हर हो ताके तब तनक मोह हर हो इन सिंद कर्मों सब होई दुष्ट चाचवै सकन कोई ਇਕ ਵਾਰ ਦਿਨ ਤੂੰ ਮੈਂ ਸੰਵਾਰਾਂ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇਹਾਰੂ ਕਹਾ ਦਾਦ ਦੁਸ਼ਟ ਦੋਖ ਤੇ ਲਹ ਖੜ ਕੇ ਤਮੈ ਸਰਣ ਤੇਹਾਰੀ ਆਪ ਹਾਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਰ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਭ ਚੰਨਨ ਮਦ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਰ ਦੇ ਮੋਹ ਬਚਾਵ ਹੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾਨਜ ਕਰਦੇ ਕਰੀਏ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੂੰ ਤੇ ਪਾਉ ਸੇਕ ਸੇਖਾ ਹਮਾਰੇ ਤਾਰਿਆ ਚਨ ਚਨ ਸਤਰ ਹਮਾਰੇ ਮਾਰਿਆ ਹੈ ਆਪ ਹਾਦੈ ਮੁਝੈ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸਤ ਜੋ ਕਰੇ ਹੋ ਰੱਛਾ ਰੱਖ ਲੈ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ दीन बंद दुष्टन के हंता तुम हो पूरी चतुर्दश कंता काल पाए ब्रह्मा वपतरा काल पाए शिव ज्यु अमतरा काल पाए कर बिष्णु प्रकासा सकल काल काकिया तमासा जवन काल योगी शिव की यूं वेदराज ब्रह्मा ज्युथियो जवन काल सब लोक स्वारा नमस्कार है ताहे हमारा जवन काल सब जगत बनायो देव दया जछने पुजायो ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸਹੀ ਕੋ ਹਮਾਰੀ ਸકલ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਛਾਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨਣ ਘਟ ਘਟ ਕੇ ਪੜ ਪੜ ਕੀ ਜਾਣੈ ਜਾਬੁਦ ਕਰ ਕਰਾਂ ਕਲਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤੋ ਕਬਹੁ ਤਮ ਮੈ ਮਿਲਤ ਦੇਖੇ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੂੰ ਸਭ ਹੀ ਤੇਰ ਨਰ ਆਲਮ ਜਾਣਤ ਬੇਦ ਭੇਦ ਹਰੇ ਆਲਮ ਨਿਰੰਕ ਕਾਂ ਦਮਕਾਂ ਨਿਰੰਭ ਆਦ ਅਨੀਲ ਆਦ ਅਸੰਭ ਤਾਕਮ ਮੂਢ ਚਾਰਤ ਭੇਦਾਂ ਜਾਣ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਭੇਵਾ ਪਾਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਭਇਉ ਰਾਵ ਕਹੀ ਭੂ ਪਾਂਡ ਜੇ ਰੇ ਸਿਤ ਜਕੀਨੇ ਉਤ ਕੁਜ ਕਾਨ ਬਹੁ ਰਚ ਦੀਨੇ ਕਹੂੰ ਫੂਲ ਰਾਜਾ ਹੋਵੇ ਬੈਠਾ ਕਹੂੰ ਜਿਮਟ ਭਇਉ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਾ ਬਾਜ ਜੁਗਾ ਸਰੂਪ ਸਯੰ ਭਵ ਅਬ ਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो इतव सरणी परे तिन कै दष्ट दुख तव मरे पुरख जमन पग परे ते हारे तिन कै तुम संकट सब तारे जो कल कोई कवारते है ताके काल न है है रक्षा होए ताहे सब काल दुष्टरिष्ट होए तद काला कृपा दृष्ट तन जाहे ने हर हो ताके तब तन मोह हर हो रिनि कर्मों सब होई दुष्ट जाचवै सकन कोई ਇਕ ਵਾਰ ਦਿਨ ਤੂੰ ਮੈਂ ਸੰਵਾਰਾਂ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇਹਾਰੂ ਕਹਾ ਦਾਦ ਦੁਸ਼ਟ ਦੋਖ ਤੇਲਹ ਖੜ ਕੇ ਤਮੈ ਸਰਣ ਤੇਹਾਰੀ ਆਪ ਹੱਥ ਦੈਲੇ ਹੋਇ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇਲੇ ਹੋ ਬਚਾ